ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਫਿਨਲੈਂਡ ਸਰਕਾਰ ਨੇ ਨਾਗਰਿਕਤਾ ਕਾਨੂੰਨ ਦੇ ਵਿੱਚ ਅਹਿਮ ਸੋਧਾਂ ਕਰਦਿਆਂ ਭਲਾਈ ਸਕੀਮਾਂ ਉੱਤੇ ਨਿਰਭਰ ਬਿਨੈਕਾਰਾਂ ਦੇ ਲਈ ਨਵੇਂ ਕੜੇ ਨਿਯਮ ਲਾਗੂ ਕਰ ਦਿੱਤੇ ਨੇ। ਇਹ ਸਾਰੇ ਬਦਲਾਵ 17 ਦਸੰਬਰ 2025 ਤੋਂ ਬਾਅਦ ਜਮ੍ਹਾਂ ਹੋਣ ਵਾਲੀਆਂ ਸਾਰੀਆਂ ਨਾਗਰਿਕਤਾ ਅਰਜ਼ੀਆਂ ਉੱਤੇ ਲਾਗੂ ਹੋਣਗੇ। ਸਭ ਤੋਂ ਵੱਡੀ ਤਬਦੀਲੀ ਵਿੱਤੀ ਯੋਗਤਾ ਨੂੰ ਲੈ ਕੇ ਕੀਤੀ ਗਈ ਹੈ ਤੇ ਹੁਣ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੇ ਪਿਛਲੇ 2 ਸਾਲਾਂ ਦੌਰਾਨ ਕੁੱਲ 3 ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਬੇਰੁਜ਼ਗਾਰੀ ਭੱਤਾ ਜਾਂ ਸਮਾਜਿਕ ਸਹਾਇਤਾ ਦੇ ਲਈ ਹੋਣੀ ਚਾਹੀਦੀ ਹੈ। ਫਿਨਲੈਂਡ ਨੇ ਭਲਾਈ ਨਿਰਭਰ ਬਿਨੈਕਾਰਾਂ ਨੂੰ ਸਜ਼ਾ ਦੇਣ ਦੇ ਲਈ ਨਵੇਂ ਨਾਗਰਿਕਤਾ ਨਿਯਮ ਪੇਸ਼ ਕੀਤੇ ਨੇ। ਫਿਨਿਸ਼ ਨਾਗਰਿਕਤਾ ਐਕਟ ਦੇ ਵਿੱਚ ਸੋਧਾਂ ਵਿੱਤੀ ਸਰੋਤਾਂ, ਇਮਾਨਦਾਰੀ ਅਤੇ ਨਾਗਰਿਕਤਾ ਦੇ ਨੁਕਸਾਨ ਸੰਬੰਧੀ ਸਖਤ ਜ਼ਰੂਰਤਾਂ ਪੇਸ਼ ਕਰਦੀਆਂ ਨੇ। ਇਹ ਬਦਲਾਅ 17 ਦਸੰਬਰ 2025 ਤੋਂ ਜਮ੍ਹਾਂ ਕਰਵਾਈਆਂ ਗਈਆਂ ਸਾਰੀਆਂ ਨਾਗਰਿਕਤਾ ਅਰਜ਼ੀਆਂ ਨੂੰ ਪ੍ਰਭਾਵਿਤ ਕਰਨਗੇ। ਫਿਨਲੈਂਡ ਦੇ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਹੁਣ ਹੋਰ ਸਖਤ ਮਾਪਦੰਡ ਹੋ ਗਏ ਨੇ। ਕਾਫੀ ਵਿੱਤੀ ਸਰੋਤਾਂ ਦੇ ਲਈ ਲੋੜਾਂ, ਇਮਾਨਦਾਰੀ ਦੀ ਲੋੜ ਅਤੇ ਨਾਗਰਿਕਤਾ ਗੁਆਉਣਾ, ਇਹ ਸਭ 17 ਦਸੰਬਰ 2025 ਤੋਂ ਲਾਗੂ ਹੋਣ ਵਾਲੇ ਨਾਗਰਿਕਤਾ ਐਕਟ ਸੋਧਾਂ ਦੁਆਰਾ ਕਵਰ ਕੀਤੇ ਗਏ ਨੇ। ਲੋੜੀਂਦੇ ਵਿੱਤੀ ਸਰੋਤਾਂ ਦੇ ਲਈ ਇੱਕ ਨਵੀਂ ਸਖਤ ਜ਼ਰੂਰਤ ਦੇ ਤੌਰ ਉੱਤੇ ਬਿਨੈਕਾਰਾਂ ਨੂੰ ਪਿਛਲੇ 2 ਸਾਲਾਂ ਦੌਰਾਨ ਕੁੱਲ 3 ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਬੇਰੁਜ਼ਗਾਰੀ ਭੱਤਾ ਜਾਂ ਫਿਰ ਸਮਾਜਿਕ ਸਹਾਇਤਾ ਪ੍ਰਾਪਤ ਨਹੀਂ ਹੋਈ ਹੋਣੀ ਚਾਹੀਦੀ। ਫਿਨਲੈਂਡ ਦੇ ਨਾਗਰਿਕਤਾ ਕਾਨੂੰਨ ਦੇ ਵਿੱਚ ਸੋਧਾਂ ਅਪਰਾਧਿਕ ਅਪਰਾਧਾਂ ਦੇ ਨਾਲ ਸੰਬੰਧਿਤ ਉਡੀਕ ਸਮਾਂ ਵਧਾਉਂਦੀਆਂ ਨੇ, ਜਿਹਦੇ ਨਾਲ ਨਕਾਰਾਤਮਕ ਫੈਸਲੇ ਦੇ ਮਾਮਲਿਆਂ ਵਿੱਚ ਇਸ ਨੂੰ 1 ਤੋਂ 8 ਸਾਲ ਕਰ ਦਿੱਤਾ ਗਿਆ, ਜੋ ਕਿ ਪਹਿਲਾਂ ਦੇ ਵੱਧ ਤੋਂ ਵੱਧ 7 ਸਾਲਾਂ ਤੋਂ ਵੱਧ ਹੈ। ਇਸ ਉਡੀਕ ਸਮੇਂ ਦੌਰਾਨ ਨਾਗਰਿਕਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਰਾਸ਼ਟਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਵਾਲੇ ਸੋਧ ਕੀਤੇ ਗਏ ਨੇ। ਅੱਗੇ ਵਧਦੇ ਹੋਏ ਫਿਨਿਸ਼ ਸੁਰੱਖਿਆ ਅਤੇ ਖੁਫੀਆ ਸੇਵਾ ਤੇ ਰਾਸ਼ਟਰੀ ਜਾਂਚ ਬਿਊਰੋ ਨਾਗਰਿਕਤਾ ਘੋਸ਼ਣਾਵਾਂ ਤੇ ਵੀ ਸੁਰੱਖਿਆ ਬਿਆਨ ਜਾਰੀ ਕਰ ਸਕਦੇ ਨੇ। ਪਹਿਲਾਂ ਅਜਿਹੇ ਬਿਆਨ ਸਿਰਫ ਨਾਗਰਿਕਤਾ ਅਰਜ਼ੀਆਂ ਉੱਤੇ ਜਾਰੀ ਕੀਤੇ ਜਾ ਸਕਦੇ ਨੇ। ਭਾਵੇਂ ਬਿਨੈਕਾਰ ਫਿਨਿਸ਼ ਨਾਗਰਿਕ ਬਣਨ ਦੇ ਲਈ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ, ਫਿਰ ਵੀ ਘੋਸ਼ਣਾ ਦੁਆਰਾ ਨਾਗਰਿਕਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਜੇਕਰ ਸ਼ੱਕ ਕਰਨ ਦੇ ਵਾਜਬ ਆਧਾਰ ਤੇ ਨੇ ਕਿ ਨਾਗਰਿਕਤਾ ਦੇਣ ਦੇ ਨਾਲ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੋਵੇਗਾ। ਨਾਗਰਿਕਤਾ ਅਰਜ਼ੀਆਂ ਦੀ ਪ੍ਰਕਿਰਿਆ ਦੇ ਲਈ ਜ਼ਿੰਮੇਵਾਰ ਪ੍ਰਕਿਰਿਆ ਮਾਲਕ ਮਾਰੀ ਲੁਕੋਨੇਨ ਕਹਿੰਦੀ ਹੈ ਕਿ ਗੰਭੀਰ ਅਪਰਾਧ, ਜਿਨ੍ਹਾਂ ਵਿੱਚ ਅੱਤਵਾਦੀ, ਦੇਸ਼ ਧਰੋਹ ਜਾਂ ਫਿਰ 6 ਸਾਲ ਦੀ ਕੈਦ ਸਜ਼ਾ ਵਾਲੇ ਵੱਡੇ ਦੇਸ਼ ਧਰੋਹ ਦੇ ਅਪਰਾਧ ਸ਼ਾਮਲ ਨੇ, ਉਹ ਨਾਗਰਿਕਤਾ ਗੁਆਉਣ ਦਾ ਕਾਰਨ ਬਣ ਸਕਦੇ ਨੇ। ਨਵੇਂ ਐਕਟ ਦੇ ਤਹਿਤ ਨਾਗਰਿਕਤਾ ਗੁਆਉਣਾ ਸੰਭਵ ਹੈ ਜੇਕਰ ਬਿਨੈਕਾਰ ਨੇ ਇਸ ਕਿਸਮ ਦਾ ਅਪਰਾਧ ਕੀਤਾ ਹੈ ਅਤੇ ਅਜਿਹੇ ਅਪਰਾਧਾਂ ਦੇ ਲਈ ਘੱਟੋ-ਘੱਟ 2 ਸਾਲ ਦੀ ਬਿਨਾਂ ਸ਼ਰਤ ਕੈਦ ਜਾਂ ਘੱਟੋ-ਘੱਟ 2 ਸਾਲ ਦੀ ਸੰਯੁਕਤ ਸਜ਼ਾ ਦੀ ਸਜ਼ਾ ਸੁਣਾਈ ਗਈ ਹੈ। ਸੋਧਾਂ ਤੋਂ ਪਹਿਲਾਂ ਨਾਗਰਿਕਤਾ ਗੁਆਉਣਾ ਸੰਭਵ ਸੀ ਜੇਕਰ ਦਿੱਤੀ ਗਈ ਸਜ਼ਾ ਘੱਟੋ-ਘੱਟ 5 ਸਾਲ ਦੀ ਹੋਵੇ। ਲੋਕਨੇਨ ਕਹਿੰਦੇ ਨੇ ਕਿ ਇਹ ਸੋਧਾਂ ਉਸ ਸਮੇਂ ਨੂੰ ਦੁੱਗਣਾ ਕਰਦੀਆਂ ਨੇ ਜਿਸ ਦੌਰਾਨ ਗਲਤ ਜਾਣਕਾਰੀ ਦੇ ਆਧਾਰ ਉੱਤੇ ਨਾਗਰਿਕਤਾ ਗੁਆਉਣ ਦਾ ਫੈਸਲਾ ਲਿਆ ਜਾ ਸਕਦਾ ਹੈ।
ਸੋਧਾਂ ਤੋਂ ਪਹਿਲਾਂ ਨਾਗਰਿਕਤਾ ਗੁਆਉਣ ਸੰਬੰਧੀ ਮਾਮਲਾ ਨਾਗਰਿਕਤਾ ਦੇ ਫੈਸਲੇ ਦੇ 5 ਸਾਲਾਂ ਦੇ ਅੰਦਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਵਿੱਚ ਲੰਬਿਤ ਹੋਣਾ ਚਾਹੀਦਾ ਸੀ। ਅੱਗੇ ਵਧਦੇ ਹੋਏ ਮਾਮਲਾ 10 ਸਾਲਾਂ ਦੇ ਅੰਦਰ ਲੰਬਿਤ ਹੋਣਾ ਚਾਹੀਦਾ ਸੀ ਅਤੇ ਫੈਸਲਾ ਵੀ ਉਸ ਸਮੇਂ ਦੌਰਾਨ ਲਿਆ ਜਾਣਾ ਚਾਹੀਦਾ ਸੀ, ਲੋਕੁਨੇ ਨੇ ਕਹਿੰਦਾ ਹੈ। ਜੇਕਰ ਤੁਸੀਂ ਫਿਨਲੈਂਡ ਦੇ ਵਿੱਚ ਰਹਿੰਦੇ ਹੋ ਤਾਂ ਫਿਨਲੈਂਡ ਦੇ ਨਾਗਰਿਕ ਬਣਨ ਦੀ ਲੋੜਾਂ ਪੂਰੀਆਂ ਕਰਦੇ ਹੋ ਤਾਂ ਨਾਗਰਿਕਤਾ ਦੀ ਅਰਜ਼ੀ, ਨਾਗਰਿਕਤਾ ਘੋਸ਼ਣਾ। ਜੇਕਰ ਤੁਸੀਂ ਉਦਾਹਰਨ ਦੇ ਲਈ ਇੱਕ ਸਾਬਕਾ ਫਿਨਲੈਂਡੀ ਨਾਗਰਿਕ ਹੋ ਤਾਂ 18 ਤੋਂ 22 ਸਾਲ ਦੀ ਉਮਰ ਦੇ ਵਿਚਕਾਰ ਇੱਕ ਨੌਜਵਾਨ ਹੋ ਜੋ ਲੰਬੇ ਸਮੇਂ ਤੋਂ ਫਿਨਲੈਂਡ ਵਿੱਚ ਰਹਿ ਰਿਹਾ, ਤਾਂ ਫਿਨਲੈਂਡ ਦੇ ਨਾਗਰਿਕਾਂ ਦੇ ਬੱਚੇ ਨੂੰ ਜਨਮ ਸਮੇਂ ਉਸਦੇ ਮਾਪਿਆਂ ਰਾਹੀਂ ਫਿਨਲੈਂਡ ਦੀ ਨਾਗਰਿਕਤਾ ਮਿਲਦੀ ਹੈ। ਬੱਚੇ ਦੇ ਮਾਤਾ-ਪਿਤਾ ਦੀ ਫਿਨਿਸ਼ ਨਾਗਰਿਕਤਾ ਆਪਣੇ ਆਪ ਹੀ 1 ਜੂਨ 2003 ਜਾਂ ਬਾਅਦ ਦੇ ਵਿੱਚ ਪੈਦਾ ਹੋਏ ਬੱਚੇ ਨੂੰ ਮਿਲ ਜਾਵੇਗੀ, ਜੇਕਰ ਉਹਨਾਂ ਦੀਆਂ ਸ਼ਰਤਾਂ ਕੁਝ ਇਸ ਪ੍ਰਕਾਰ ਨੇ। ਪਹਿਲੀ, ਬੱਚੇ ਦੀ ਮਾਂ ਇੱਕ ਫਿਨਿਸ਼ ਨਾਗਰਿਕ ਹੋਣੀ ਚਾਹੀਦੀ ਹੈ, ਬੱਚੇ ਦਾ ਪਿਤਾ ਇੱਕ ਫਿਨਿਸ਼ ਨਾਗਰਿਕ ਹੈ ਅਤੇ ਬੱਚੇ ਦੀ ਮਾਂ ਨਾਲ ਵਿਆਹ ਹੋਇਆ। ਬੱਚਾ ਫਿਨਲੈਂਡ ਦੇ ਵਿੱਚ ਪੈਦਾ ਹੋਇਆ ਅਤੇ ਪਿਤਾ ਇੱਕ ਫਿਨਿਸ਼ ਨਾਗਰਿਕ ਹੈ ਜਿਸ ਦਾ ਪਿਤਾ ਹੋਣ ਦਾ ਸਬੂਤ 1 ਜੂਨ 2003 ਜਾਂ ਬਾਅਦ ਦੇ ਵਿੱਚ ਮਿਲਿਆ। ਬੱਚਾ ਫਿਨਲੈਂਡ ਦੇ ਵਿੱਚ ਪੈਦਾ ਹੋਇਆ ਅਤੇ ਬੱਚੇ ਦੀ ਗੈਰ ਜਨਮਦਾਤਾ ਮਾਂ ਇੱਕ ਫਿਨਿਸ਼ ਨਾਗਰਿਕ ਹੈ ਜਿਸ ਦਾ ਮਾਤਾ ਹੋਣ ਦਾ ਸਬੂਤ 1 ਅਪ੍ਰੈਲ 2019 ਜਾਂ ਬਾਅਦ ਦੇ ਵਿੱਚ ਮਿਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਫਿਨਲੈਂਡ ਸਰਕਾਰ ਨੇ ਨਾਗਰਿਕਤਾ ਕਾਨੂੰਨ ਦੇ ਵਿੱਚ ਅਹਿਮ ਸੋਧਾਂ ਕਰਦਿਆਂ ਭਲਾਈ ਸਕੀਮਾਂ ਉੱਤੇ ਨਿਰਭਰ ਬਿਨੈਕਾਰਾਂ ਦੇ ਲਈ ਨਵੇਂ ਕੜੇ ਨਿਯਮ ਲਾਗੂ ਕਰ ਦਿੱਤੇ ਨੇ। ਇਹ ਸਾਰੇ ਬਦਲਾਵ 17 ਦਸੰਬਰ 2025 ਤੋਂ ਬਾਅਦ ਜਮ੍ਹਾਂ ਹੋਣ ਵਾਲੀਆਂ ਸਾਰੀਆਂ ਨਾਗਰਿਕਤਾ ਅਰਜ਼ੀਆਂ ਉੱਤੇ ਲਾਗੂ ਹੋਣਗੇ। ਸਭ ਤੋਂ ਵੱਡੀ ਤਬਦੀਲੀ ਵਿੱਤੀ ਯੋਗਤਾ ਨੂੰ ਲੈ ਕੇ ਕੀਤੀ ਗਈ ਹੈ ਤੇ ਹੁਣ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੇ ਪਿਛਲੇ 2 ਸਾਲਾਂ ਦੌਰਾਨ ਕੁੱਲ 3 ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਬੇਰੁਜ਼ਗਾਰੀ ਭੱਤਾ ਜਾਂ ਸਮਾਜਿਕ ਸਹਾਇਤਾ ਦੇ ਲਈ ਹੋਣੀ ਚਾਹੀਦੀ ਹੈ। ਫਿਨਲੈਂਡ ਨੇ ਭਲਾਈ ਨਿਰਭਰ ਬਿਨੈਕਾਰਾਂ ਨੂੰ ਸਜ਼ਾ ਦੇਣ ਦੇ ਲਈ ਨਵੇਂ ਨਾਗਰਿਕਤਾ ਨਿਯਮ ਪੇਸ਼ ਕੀਤੇ ਨੇ। ਫਿਨਿਸ਼ ਨਾਗਰਿਕਤਾ ਐਕਟ ਦੇ ਵਿੱਚ ਸੋਧਾਂ ਵਿੱਤੀ ਸਰੋਤਾਂ, ਇਮਾਨਦਾਰੀ ਅਤੇ ਨਾਗਰਿਕਤਾ ਦੇ ਨੁਕਸਾਨ ਸੰਬੰਧੀ ਸਖਤ ਜ਼ਰੂਰਤਾਂ ਪੇਸ਼ ਕਰਦੀਆਂ ਨੇ। ਇਹ ਬਦਲਾਅ 17 ਦਸੰਬਰ 2025 ਤੋਂ ਜਮ੍ਹਾਂ ਕਰਵਾਈਆਂ ਗਈਆਂ ਸਾਰੀਆਂ ਨਾਗਰਿਕਤਾ ਅਰਜ਼ੀਆਂ ਨੂੰ ਪ੍ਰਭਾਵਿਤ ਕਰਨਗੇ। ਫਿਨਲੈਂਡ ਦੇ ਨਾਗਰਿਕਤਾ ਪ੍ਰਾਪਤ ਕਰਨ ਦੇ ਲਈ ਹੁਣ ਹੋਰ ਸਖਤ ਮਾਪਦੰਡ ਹੋ ਗਏ ਨੇ। ਕਾਫੀ ਵਿੱਤੀ ਸਰੋਤਾਂ ਦੇ ਲਈ ਲੋੜਾਂ, ਇਮਾਨਦਾਰੀ ਦੀ ਲੋੜ ਅਤੇ ਨਾਗਰਿਕਤਾ ਗੁਆਉਣਾ, ਇਹ ਸਭ 17 ਦਸੰਬਰ 2025 ਤੋਂ ਲਾਗੂ ਹੋਣ ਵਾਲੇ ਨਾਗਰਿਕਤਾ ਐਕਟ ਸੋਧਾਂ ਦੁਆਰਾ ਕਵਰ ਕੀਤੇ ਗਏ ਨੇ। ਲੋੜੀਂਦੇ ਵਿੱਤੀ ਸਰੋਤਾਂ ਦੇ ਲਈ ਇੱਕ ਨਵੀਂ ਸਖਤ ਜ਼ਰੂਰਤ ਦੇ ਤੌਰ ਉੱਤੇ ਬਿਨੈਕਾਰਾਂ ਨੂੰ ਪਿਛਲੇ 2 ਸਾਲਾਂ ਦੌਰਾਨ ਕੁੱਲ 3 ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਬੇਰੁਜ਼ਗਾਰੀ ਭੱਤਾ ਜਾਂ ਫਿਰ ਸਮਾਜਿਕ ਸਹਾਇਤਾ ਪ੍ਰਾਪਤ ਨਹੀਂ ਹੋਈ ਹੋਣੀ ਚਾਹੀਦੀ। ਫਿਨਲੈਂਡ ਦੇ ਨਾਗਰਿਕਤਾ ਕਾਨੂੰਨ ਦੇ ਵਿੱਚ ਸੋਧਾਂ ਅਪਰਾਧਿਕ ਅਪਰਾਧਾਂ ਦੇ ਨਾਲ ਸੰਬੰਧਿਤ ਉਡੀਕ ਸਮਾਂ ਵਧਾਉਂਦੀਆਂ ਨੇ, ਜਿਹਦੇ ਨਾਲ ਨਕਾਰਾਤਮਕ ਫੈਸਲੇ ਦੇ ਮਾਮਲਿਆਂ ਵਿੱਚ ਇਸ ਨੂੰ 1 ਤੋਂ 8 ਸਾਲ ਕਰ ਦਿੱਤਾ ਗਿਆ, ਜੋ ਕਿ ਪਹਿਲਾਂ ਦੇ ਵੱਧ ਤੋਂ ਵੱਧ 7 ਸਾਲਾਂ ਤੋਂ ਵੱਧ ਹੈ। ਇਸ ਉਡੀਕ ਸਮੇਂ ਦੌਰਾਨ ਨਾਗਰਿਕਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਰਾਸ਼ਟਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਵਾਲੇ ਸੋਧ ਕੀਤੇ ਗਏ ਨੇ। ਅੱਗੇ ਵਧਦੇ ਹੋਏ ਫਿਨਿਸ਼ ਸੁਰੱਖਿਆ ਅਤੇ ਖੁਫੀਆ ਸੇਵਾ ਤੇ ਰਾਸ਼ਟਰੀ ਜਾਂਚ ਬਿਊਰੋ ਨਾਗਰਿਕਤਾ ਘੋਸ਼ਣਾਵਾਂ ਤੇ ਵੀ ਸੁਰੱਖਿਆ ਬਿਆਨ ਜਾਰੀ ਕਰ ਸਕਦੇ ਨੇ।
ਪਹਿਲਾਂ ਅਜਿਹੇ ਬਿਆਨ ਸਿਰਫ ਨਾਗਰਿਕਤਾ ਅਰਜ਼ੀਆਂ ਉੱਤੇ ਜਾਰੀ ਕੀਤੇ ਜਾ ਸਕਦੇ ਨੇ। ਭਾਵੇਂ ਬਿਨੈਕਾਰ ਫਿਨਿਸ਼ ਨਾਗਰਿਕ ਬਣਨ ਦੇ ਲਈ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ, ਫਿਰ ਵੀ ਘੋਸ਼ਣਾ ਦੁਆਰਾ ਨਾਗਰਿਕਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਜੇਕਰ ਸ਼ੱਕ ਕਰਨ ਦੇ ਵਾਜਬ ਆਧਾਰ ਤੇ ਨੇ ਕਿ ਨਾਗਰਿਕਤਾ ਦੇਣ ਦੇ ਨਾਲ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੋਵੇਗਾ। ਨਾਗਰਿਕਤਾ ਅਰਜ਼ੀਆਂ ਦੀ ਪ੍ਰਕਿਰਿਆ ਦੇ ਲਈ ਜ਼ਿੰਮੇਵਾਰ ਪ੍ਰਕਿਰਿਆ ਮਾਲਕ ਮਾਰੀ ਲੁਕੋਨੇਨ ਕਹਿੰਦੀ ਹੈ ਕਿ ਗੰਭੀਰ ਅਪਰਾਧ, ਜਿਨ੍ਹਾਂ ਵਿੱਚ ਅੱਤਵਾਦੀ, ਦੇਸ਼ ਧਰੋਹ ਜਾਂ ਫਿਰ 6 ਸਾਲ ਦੀ ਕੈਦ ਸਜ਼ਾ ਵਾਲੇ ਵੱਡੇ ਦੇਸ਼ ਧਰੋਹ ਦੇ ਅਪਰਾਧ ਸ਼ਾਮਲ ਨੇ, ਉਹ ਨਾਗਰਿਕਤਾ ਗੁਆਉਣ ਦਾ ਕਾਰਨ ਬਣ ਸਕਦੇ ਨੇ। ਨਵੇਂ ਐਕਟ ਦੇ ਤਹਿਤ ਨਾਗਰਿਕਤਾ ਗੁਆਉਣਾ ਸੰਭਵ ਹੈ ਜੇਕਰ ਬਿਨੈਕਾਰ ਨੇ ਇਸ ਕਿਸਮ ਦਾ ਅਪਰਾਧ ਕੀਤਾ ਹੈ ਅਤੇ ਅਜਿਹੇ ਅਪਰਾਧਾਂ ਦੇ ਲਈ ਘੱਟੋ-ਘੱਟ 2 ਸਾਲ ਦੀ ਬਿਨਾਂ ਸ਼ਰਤ ਕੈਦ ਜਾਂ ਘੱਟੋ-ਘੱਟ 2 ਸਾਲ ਦੀ ਸੰਯੁਕਤ ਸਜ਼ਾ ਦੀ ਸਜ਼ਾ ਸੁਣਾਈ ਗਈ ਹੈ। ਸੋਧਾਂ ਤੋਂ ਪਹਿਲਾਂ ਨਾਗਰਿਕਤਾ ਗੁਆਉਣਾ ਸੰਭਵ ਸੀ ਜੇਕਰ ਦਿੱਤੀ ਗਈ ਸਜ਼ਾ ਘੱਟੋ-ਘੱਟ 5 ਸਾਲ ਦੀ ਹੋਵੇ। ਲੋਕਨੇਨ ਕਹਿੰਦੇ ਨੇ ਕਿ ਇਹ ਸੋਧਾਂ ਉਸ ਸਮੇਂ ਨੂੰ ਦੁੱਗਣਾ ਕਰਦੀਆਂ ਨੇ ਜਿਸ ਦੌਰਾਨ ਗਲਤ ਜਾਣਕਾਰੀ ਦੇ ਆਧਾਰ ਉੱਤੇ ਨਾਗਰਿਕਤਾ ਗੁਆਉਣ ਦਾ ਫੈਸਲਾ ਲਿਆ ਜਾ ਸਕਦਾ ਹੈ। ਸੋਧਾਂ ਤੋਂ ਪਹਿਲਾਂ ਨਾਗਰਿਕਤਾ ਗੁਆਉਣ ਸੰਬੰਧੀ ਮਾਮਲਾ ਨਾਗਰਿਕਤਾ ਦੇ ਫੈਸਲੇ ਦੇ 5 ਸਾਲਾਂ ਦੇ ਅੰਦਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਵਿੱਚ ਲੰਬਿਤ ਹੋਣਾ ਚਾਹੀਦਾ ਸੀ। ਅੱਗੇ ਵਧਦੇ ਹੋਏ ਮਾਮਲਾ 10 ਸਾਲਾਂ ਦੇ ਅੰਦਰ ਲੰਬਿਤ ਹੋਣਾ ਚਾਹੀਦਾ ਸੀ ਅਤੇ ਫੈਸਲਾ ਵੀ ਉਸ ਸਮੇਂ ਦੌਰਾਨ ਲਿਆ ਜਾਣਾ ਚਾਹੀਦਾ ਸੀ, ਲੋਕੋਨੇਨ ਕਹਿੰਦਾ ਹੈ। ਜੇਕਰ ਤੁਸੀਂ ਫਿਨਲੈਂਡ ਦੇ ਵਿੱਚ ਰਹਿੰਦੇ ਹੋ ਤਾਂ ਫਿਨਲੈਂਡ ਦੇ ਨਾਗਰਿਕ ਬਣਨ ਦੀ ਲੋੜਾਂ ਪੂਰੀਆਂ ਕਰਦੇ ਹੋ ਤਾਂ ਨਾਗਰਿਕਤਾ ਦੀ ਅਰਜ਼ੀ, ਨਾਗਰਿਕਤਾ ਘੋਸ਼ਣਾ। ਜੇਕਰ ਤੁਸੀਂ ਉਦਾਹਰਨ ਦੇ ਲਈ ਇੱਕ ਸਾਬਕਾ ਫਿਨਲੈਂਡੀ ਨਾਗਰਿਕ ਹੋ ਤਾਂ 18 ਤੋਂ 22 ਸਾਲ ਦੀ ਉਮਰ ਦੇ ਵਿਚਕਾਰ ਇੱਕ ਨੌਜਵਾਨ ਹੋ ਜੋ ਲੰਬੇ ਸਮੇਂ ਤੋਂ ਫਿਨਲੈਂਡ ਵਿੱਚ ਰਹਿ ਰਿਹਾ, ਤਾਂ ਫਿਨਲੈਂਡ ਦੇ ਨਾਗਰਿਕਾਂ ਦੇ ਬੱਚੇ ਨੂੰ ਜਨਮ ਸਮੇਂ ਉਸਦੇ ਮਾਪਿਆਂ ਰਾਹੀਂ ਫਿਨਲੈਂਡ ਦੀ ਨਾਗਰਿਕਤਾ ਮਿਲਦੀ ਹੈ। ਬੱਚੇ ਦੇ ਮਾਤਾ-ਪਿਤਾ ਦੀ ਫਿਨਿਸ਼ ਨਾਗਰਿਕਤਾ ਆਪਣੇ ਆਪ ਹੀ 1 ਜੂਨ 2003 ਜਾਂ ਬਾਅਦ ਦੇ ਵਿੱਚ ਪੈਦਾ ਹੋਏ ਬੱਚੇ ਨੂੰ ਮਿਲ ਜਾਵੇਗੀ, ਜੇਕਰ ਉਹਨਾਂ ਦੀਆਂ ਸ਼ਰਤਾਂ ਕੁਝ ਇਸ ਪ੍ਰਕਾਰ ਨੇ। ਪਹਿਲੀ, ਬੱਚੇ ਦੀ ਮਾਂ ਇੱਕ ਫਿਨਿਸ਼ ਨਾਗਰਿਕ ਹੋਣੀ ਚਾਹੀਦੀ ਹੈ, ਬੱਚੇ ਦਾ ਪਿਤਾ ਇੱਕ ਫਿਨਿਸ਼ ਨਾਗਰਿਕ ਹੈ ਅਤੇ ਬੱਚੇ ਦੀ ਮਾਂ ਨਾਲ ਵਿਆਹ ਹੋਇਆ। ਬੱਚਾ ਫਿਨਲੈਂਡ ਦੇ ਵਿੱਚ ਪੈਦਾ ਹੋਇਆ ਅਤੇ ਪਿਤਾ ਇੱਕ ਫਿਨਿਸ਼ ਨਾਗਰਿਕ ਹੈ ਜਿਸ ਦਾ ਪਿਤਾ ਹੋਣ ਦਾ ਸਬੂਤ 1 ਜੂਨ 2003 ਜਾਂ ਬਾਅਦ ਦੇ ਵਿੱਚ ਮਿਲਿਆ। ਬੱਚਾ ਫਿਨਲੈਂਡ ਦੇ ਵਿੱਚ ਪੈਦਾ ਹੋਇਆ ਅਤੇ ਬੱਚੇ ਦੀ ਗੈਰ ਜਨਮਦਾਤਾ ਮਾਂ ਇੱਕ ਫਿਨਿਸ਼ ਨਾਗਰਿਕ ਹੈ ਜਿਸ ਦਾ ਮਾਤਾ ਹੋਣ ਦਾ ਸਬੂਤ 1 ਅਪ੍ਰੈਲ 2019 ਜਾਂ ਬਾਅਦ ਦੇ ਵਿੱਚ ਮਿਲਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।